ਨਵੇਂ ਸਾਲ ਦਾ welcome ਕਰਨ ਲਈ ਬਾਲੀਵੁੱਡ ਦੇ ਕਈ ਸਿਤਾਰੇ ਆਪਣੇ ਆਪਣੇ ਪਸੰਦੀਦਾ ਪਾਰਟਨਰ ਨਾਲ ਅਲੱਗ-ਅਲੱਗ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਨੇ। ਬਾਲੀਵੁੱਡ ਦੇ ਦੋ ਵੱਡੇ ਚਿਹਰੇ Raj Kumar rao ਤੇ Bhumi Pednekar ਵੀ ਅੱਜ ਦੇਹਰਾਦੂਨ ਪਹੁੰਚੇ, ਜਿੱਥੇ ਉਹ ਆਪਣੀ ਅਗਲੀ ਫਿਲਮ ਦਾ ਸ਼ੂਟ ਸ਼ੁਰੂ ਕਰਨ ਵਾਲੇ ਨੇ। ਦੋਹੇ ਨਵੇਂ ਸਾਲ ਦੇ ਪਹਿਲੇ ਦਿਨ ਤੋਂ ਹੀ ਕੰਮ ਸ਼ੁਰੂ ਕਰਨ ਵਾਲੇ ਨੇ। Raj Kumar rao ਤੇ Bhumi Pednekar ਆਪਣੀ ਫਿਲਮ ਬਧਾਈ ਦੋ ਦਾ ਸ਼ੂਟ ਸ਼ੁਰੂ ਕਰਨ ਜਾ ਰਹੇ ਨੇ, ਜੋ ਕਿ ਬਧਾਈ ਹੋ ਦਾ ਸੀਕੁਅਲ ਹੈ। Bhumi Pednekar ਨੇ ਕਿਹਾ ਕਿ ਦੇਹਰਾਦੂਨ ਸ਼ਹਿਰ ਮੈਨੂੰ ਬੇਹੱਦ ਪਸੰਦ ਹੈ। ਮੇਰੀਆਂ ਕਾਫੀ ਯਾਦਾਂ ਜੁੜੀਆਂ ਨੇ ਦੇਹਰਾਦੂਨ ਦੇ ਨਾਲ, ਕਿਉਂਕਿ ਮੈਂ ਆਪਣੀ ਫਿਲਮ ਦਮ ਲਗਾ ਕੇ ਹਈਸ਼ਾ ਦਾ ਸ਼ੂਟ ਦਾ ਕੁਝ ਹਿੱਸਾ ਇੱਥੇ ਸ਼ੂਟ ਕੀਤਾ ਸੀ ਤੇ ਇਹ ਫਿਲਮ ਲੋਕਾਂ ਨੂੰ ਕਾਫੀ ਪਸੰਦ ਆਈ ਸੀ। Raj Kumar rao ਆਖਰੀ ਵਾਰ ਫਿਲਮ ਛਲਾਂਗ ਵਿੱਚ ਤੇ Bhumi Pednekar ਫਿਲਮ ਡੋਲੀ ਕਿੱਟੀ ਔਰ ਚਮਕਤੇ ਸਿਤਾਰੇ ਵਿੱਚ ਨਜ਼ਰ ਆਏ ਸੀ। ਇਹ ਦੋਹੇ ਫਿਲਮਾਂ ਥੀਏਟਰ ਵਿੱਚ ਰਿਲੀਜ਼ ਹੋਣੀਆਂ ਸੀ, ਪਰ ਦੇਸ਼ 'ਚ ਕਰੋਨਾ ਕਰਕੇ ਐਸਾ ਪੋਸੀਬਲ ਨਹੀਂ ਹੋਇਆ। Raj Kumar rao ਦੀ ਫਿਲਮ Amazon Prime ਤੇ ਤੇ ਭੂਮੀ ਦੀ ਫਿਲਮ Netflix ਤੇ ਰਿਲੀਜ਼ ਹੋਈ ਸੀ। ਫਿਲਮ ਬਧਾਈ ਦੋ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਆਈ ਫਿਲਮ ਬਧਾਈ ਹੋ ਦਾ ਸੀਕੁਅਲ ਹੋਏਗੀ। ਇਸ ਫਿਲਮ ਵਿੱਚ ਆਯੁਸ਼ਮਾਨ ਖੁਰਾਨਾ ਤੇ ਸਾਨੀਆ ਮਲਹੋਤਰਾ ਅਹਿਮ ਕਿਰਦਾਰ ਵਿੱਚ ਨਜ਼ਰ ਆਏ ਸੀ ਤੇ ਫਿਲਮ ਨੇ ਬਾਕਸ ਆਫਿਸ ਤੇ ਚੰਗੀ ਕਮਾਈ ਕੀਤੀ ਸੀ ਤੇ ਉਮੀਦ ਬਧਾਈ ਦੋ ਤੋਂ ਵੀ ਇਹੀ ਹੋਏਗੀ ਕਿ ਇਹ ਫਿਲਮ ਬਾਕਸ ਆਫਿਸ ਤੇ ਸਾਰੇ ਰਿਕਾਰਡ ਤੋੜ ਦੇ।
A B P Sanjha, ਜੋਸ਼, ਜਜ਼ਬਾ, ਜਨੂੰਨ। A B P Sanjha, ਜੋਸ਼, ਜਜ਼ਬਾ, ਜਨੂੰਨ।